ਤੁਹਾਡੇ ਨਾਲ ਜੋ ਵੀ ਘਟਨਾ ਹੋਈ ਹੈ ਨਾ, ਤੁਸੀਂ ਉਹਦੇ ਵਿੱਚੋਂ ਬੈਨੀਫਿਟ ਫਾਈਂਡਿੰਗ, ਬੈਨੀਫਿਟ ਮੈਨੇ ਚੰਗਾ, ਵੀ ਇਹਦੇ 'ਚ ਚੰਗਾ ਕੀ ਹੋਇਆ, ਵੀ ਇਸ ਤੋਂ ਵੀ ਮਾੜਾ ਹੋ ਸਕਦਾ ਸੀ, ਉਹ ਨਹੀਂ ਹੋਇਆ, ਫਿਰ ਆਪਾਂ ਖੁਸ਼ ਹੋ ਜਾਵਾਂਗੇ। ਸੰਗਤ ਜੀ, ਜੋ ਸਾਡੇ ਨਾਲ ਵਾਪਰ ਚੁੱਕਾ ਹੈ, ਅਸੀਂ ਉਹਨੂੰ ਬਦਲ ਨਹੀਂ ਸਕਦੇ। No one can change his her past. ਉਹ ਤਾਂ ਵਾਪਰ ਚੁੱਕਾ ਹੈ, ਹੁਣ ਉਹਨੂੰ ਐਕਸੈਪਟ ਕਰਨਾ ਪਏਗਾ। ਐਕਸੈਪਟੈਂਸ, ਭਾਣਾ। ਸ਼ਹੀਦੀ ਦਾ ਬਹੁਤ ਵੱਡਾ ਸੁਨੇਹਾ, ਔਰ ਬਾਕੀ ਸ਼ਹੀਦੀਆਂ ਦੀਆਂ ਗੱਲਾਂ ਆਪਾਂ ਅੱਜ ਸੁਣੀਆਂ ਹੀ ਨੇ ਕਿ ਜਿਹੜੇ ਕਾਰਨ ਸਨ ਕਿ ਸਿੱਖੀ ਦੀ ਪ੍ਰਫੁੱਲਤਾ ਹੋ ਰਹੀ ਸੀ, ਉਹ ਹਾਕਮਾਂ ਨੂੰ ਚੰਗੀ ਨਹੀਂ ਸੀ ਲੱਗਦੀ। ਫਿਰ ਚੰਦੂ ਦਾ ਵੀ ਰੋਲ ਆ ਗਿਆ ਤੇ ਫਿਰ ਹੋਰ ਬੜਾ ਵੱਡਾ ਰੋਲ। ਮੈਂ ਦੂਜੇ ਪੁਆਇੰਟ ਤੇ ਆ ਰਿਹਾ ਹੁਣ, ਸ਼ਾਂਤੀ ਦੇ ਪੁੰਜ। ਗੁਰੂ ਸਾਹਿਬ ਦੇ ਵੱਡੇ ਭਰਾ ਦਾ ਕੀ ਨਾਮ ਸੀ ਜੀ? ਪ੍ਰਿਥੀ ਚੰਦ। ਪ੍ਰਿਥੀਆ ਕਹਿੰਦੇ ਆ ਸਿੱਖ ਇਤਿਹਾਸ ਵਿੱਚ ਅਸੀਂ ਉਹਨੂੰ। ਸੰਗਤ ਜੀ, ਇਮੇਜਿਨ ਕਰੋ, ਘਰ ਦੇ ਵਿੱਚ ਵੱਡਾ ਭਰਾ ਉਹ ਗੁਰੂ ਅਰਜਨ ਸਾਹਿਬ ਦੇ ਬੱਚੇ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ, ਗੁਰੂ ਹਰਗੋਬਿੰਦ ਸਾਹਿਬ ਨੂੰ। ਇੰਨਾ ਵੈਰੀ ਉਹ ਹੈ। ਔਰ ਇਤਿਹਾਸ ਵਿੱਚ ਆਂਦਾ ਬੜਾ ਕੁਰਖਤ ਬੋਲਦਾ ਸੀ। ਚੌਥੇ ਪਾਤਸ਼ਾਹ ਦੀ ਬਾਣੀ ਗਵਾਹੀ ਭਰਦੀ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ। ਅੱਜ ਕੱਲ੍ਹ ਨਾ ਅਸੀਂ ਇਹ ਸੋਚ ਕੇ ਕਈ ਜਿਹੜੇ ਬਹੁਤ ਸ਼ਰਧਾਵਾਨ ਨੇ ਉਹ ਕਹਿੰਦੇ ਨਹੀਂ, ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਮੈਂ ਕਹਿੰਦਾ ਨਹੀਂ, ਇਤਿਹਾਸ ਹੈ ਸਾਡਾ, ਬਾਣੀ ਵਿੱਚ ਪਾਤਸ਼ਾਹ ਨੇ ਦਰਜ ਕੀਤੀ। ਪੰਜਵੇਂ ਪਾਤਸ਼ਾਹ ਸਰਬ ਕਲਾ ਸਮਰੱਥ ਸੀ, ਆਪਣੇ ਭਰਾ ਦਾ ਸੁਭਾਅ ਹੀ ਬਦਲ ਦਿੰਦੇ। ਚੌਥੇ ਪਾਤਸ਼ਾਹ ਪਿਤਾ ਸਨ, ਉਹ ਬਦਲ ਦਿੰਦੇ ਸੁਭਾਅ? ਨਹੀਂ। ਸੰਗਤ ਜੀ, ਬਹੁਤ ਵੱਡੀ ਪ੍ਰੇਰਨਾ। ਅਸੀਂ ਪਰਿਵਾਰਾਂ ਵਾਲੇ ਹਾਂ, ਗ੍ਰਸਤ ਵਾਲੇ ਹਾਂ, ਸਾਡੇ ਘਰ ਵਿੱਚ ਵੀ ਵੱਖ-ਵੱਖ ਸੁਭਾਅ ਦੇ ਮੈਂਬਰ ਹੋ ਸਕਦੇ ਨੇ। ਕਿਸੇ ਦਾ ਪਤੀ ਗੁੱਸੇ ਵਾਲਾ ਹੋ ਸਕਦਾ ਹੈ, ਕਿਸੇ ਦਾ ਪੁੱਤਰ ਗੁੱਸੇ ਵਾਲਾ ਹੋ ਸਕਦਾ ਹੈ, ਕਿਸੇ ਦੀ ਭਰਾ ਭੈਣ ਕੋਈ ਵੱਖਰੇ ਜਿਹੇ ਸੁਭਾਅ ਦੀ ਹੋ ਸਕਦੇ ਨੇ। ਅਸੀਂ ਕੀ ਕਰਨਾ ਹੈ ਜੀ? ਲੜਨਾ ਉਹਨਾਂ ਦੇ ਨਾਲ, ਹਰ ਗੱਲ ਦਾ ਜਵਾਬ ਦੇਣਾ ਹੈ। ਪੰਜਵੇਂ ਪਾਤਸ਼ਾਹ ਦਾ ਜੀਵਨ ਸਾਨੂੰ ਪ੍ਰੇਰਨਾ ਕਰਦਾ ਹੈ ਕਿ ਜੇ ਪ੍ਰਿਥੀ ਚੰਦ ਗਲਤ ਬੋਲਦਾ ਸੀ, ਜੇ ਲੜਦਾ ਸੀ, ਗੁਰੂ ਸਾਹਿਬ ਗਲਤ ਬਚਨ ਨਹੀਂ ਸੀ ਬੋਲਦੇ। ਤਾਂ ਉਹਨਾਂ ਨੂੰ ਕਹਿੰਦੇ ਆ ਸ਼ਾਂਤੀ ਦੇ ਪੁੰਜ। ਮੈਂ ਬਚਪਨ ਤੋਂ ਇਹ ਪੜ੍ਹਦਾ ਆਇਆ, ਫੁਰਨਾ ਹੀ ਨਹੀਂ ਆਇਆ ਵੀ ਸ਼ਾਂਤੀ ਦੇ ਪੁੰਜ ਕਿਉਂ ਕਹਿੰਦੇ ਆ ਉਹਨਾਂ ਨੂੰ।
ਔਰ ਅੱਜ ਸਾਡੇ ਲਈ ਪ੍ਰੇਰਨਾ, ਸੰਗਤ ਜੀ, ਸਾਡਾ ਇਤਿਹਾਸ, ਸਾਡੀ ਬਾਣੀ, ਇਹ ਸਾਡੀ ਰੋਜ਼ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ ਹੈ। ਇਹ ਕੋਈ ਇੱਕ ਕਰਮ ਕਾਂਡ ਨਹੀਂ ਹੈ। ਬਾਣੀ ਪੜ੍ਹ ਕੇ, ਬਾਣੀ ਸੁਣ ਕੇ ਸਾਡਾ ਮਨ ਬਦਲਣਾ ਚਾਹੀਦਾ ਹੈ, ਸਾਡੀ ਸੋਚ ਬਦਲਣੀ ਚਾਹੀਦੀ ਹੈ। ਖਿਮਾ ਕਰਨਾ, ਚਲੋ ਬਚਨ ਮੇਰੇ ਨਹੀਂ, ਮਸਕੀਨ ਜੀ ਦੇ ਨੇ। ਮਸਕੀਨ ਜੀ ਕਹਿੰਦੇ ਹੁੰਦੇ ਸਨ, ਕਈ ਸੱਜਣ 10 ਸਾਲ, 20 ਸਾਲ ਤੋਂ ਗੁਰਦੁਆਰੇ ਆ ਰਹੇ ਨੇ, ਅੱਜ ਵੀ ਕ੍ਰੋਧ ਓਨਾ ਹੀ ਓਨਾ ਹੈ, ਲੋਭ ਓਨਾ ਹੀ ਓਨਾ ਹੈ। ਇਹਦਾ ਮਤਲਬ ਬਾਣੀ ਉਹਨਾਂ ਦੇ ਮੂੰਹ ਤੱਕ ਹੀ ਸੀਮਤ ਸੀ, ਹਿਰਦੇ ਵਿੱਚ ਨਹੀਂ ਗਈ। ਸੰਗਤ ਜੀ, ਅੱਜ ਸ਼ਹੀਦੀ ਪੁਰਬ ਮਨਾਉਂਦੇ ਹਾਂ ਤੇ ਤੀਸਰੀ ਗੱਲ, ਜਿਹੜੇ ਪਾਤਸ਼ਾਹ ਬਾਣੀ ਕੇ ਬੋਹਿਥ, ਸਭ ਤੋਂ ਵੱਧ ਬਾਣੀ ਪੰਜਵੇਂ ਪਾਤਸ਼ਾਹ ਜੀ ਦੀ। ਕਿਆ ਕਮਾਲ ਦੇ ਸ਼ਬਦ ਨੇ। ਜਿਹੜੇ ਘਰਾਂ ਦੇ ਵਿੱਚ ਸਵੇਰੇ ਹਰਿਮੰਦਰ ਸਾਹਿਬ ਦਾ ਕੀਰਤਨ ਚੱਲ ਪੈਂਦਾ ਜੀ, ਮੈਨੂੰ ਲੱਗਦਾ ਉਹ ਘਰ ਸਵਰਗ ਨੇ ਜੀ। ਅੰਮ੍ਰਿਤ ਵੇਲੇ ਅੱਗੇ 4 ਵਜੇ ਹੁੰਦਾ ਸੀ, ਹੁਣ 3:30 ਹੋ ਜਾਂਦਾ, ਕਈ ਵਾਰੀ 3 ਵਜੇ ਹੀ ਸ਼ੁਰੂ ਹੋ ਜਾਂਦਾ ਕੀਰਤਨ। ਅਲੱਗ-ਅਲੱਗ ਐਪਸ ਆ ਗਈਆਂ ਨੇ, ਉਹਨਾਂ ਤੇ ਜੇ ਟੀਵੀ ਤੇ ਲੇਟ ਵੀ ਹੁੰਦਾ ਤੇ ਐਪ ਤੇ ਪਹਿਲਾਂ ਸ਼ੁਰੂ ਹੋ ਜਾਂਦਾ। ਅੱਜ ਸਵੇਰੇ ਸ਼ਬਦ ਆ ਰਿਹਾ ਸੀ, ਦੁੱਖ ਨਾਹੀ ਸਭ ਸੁਖੀ ਹੀ ਹੈ ਰੇ। ਸਾਰੇ ਕਿਰਪਾ ਕਰਨਾ ਜੀ, ਦੁੱਖ ਨਾਹੀ ਸਭ ਸੁਖੀ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੰਗਤ ਜੀ, ਬਾਣੀ ਪੜ੍ਹਦਿਆਂ, ਸੁਣਦਿਆਂ, ਵਿਚਾਰਦਿਆਂ ਅਸੀਂ ਜ਼ਰੂਰ ਆਪਣੇ ਮਨ ਨੂੰ ਕਹਿਣਾ, ਮਨਾ ਕਿੱਥੇ ਤੱਕ ਪਹੁੰਚਿਆ ਹੈ?